ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗੁਣ ਨਾ ਵਿਚਾਰਿਓ ਕੋਈ। ਮਾਟੀ ਕਾ ਕਿਆ ਤੋਪੈ ਸੁਆਮੀ, ਮਾਨਸ ਕੀ ਗਤਿ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ। ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸ਼ੀਤਲ ਹੋਏ। ਸੋ ਕਹੋ ਢਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਜਿਸ ਕੋ ਵਿਸਰੈ ਪ੍ਰਾਨ ਪਤ ਦਾਤਾ, ਸੋਈ ਗਨੋ ਅਭਾਗਾ। ਚਰਨ ਕਮਲ ਜਾ ਕਾ ਮਨ ਰਾਗਿਓ, ਅਮੇ ਸਰੋਵਰ ਭਾਗਾ। ਜਿਸ ਕੋ ਵਿਸਰੈ ਪ੍ਰਾਨ ਪਤ ਦਾਤਾ, ਸੋਈ ਗਨੋ ਅਭਾਗਾ। ਚਰਨ ਕਮਲ ਜਾ ਕਾ ਮਨ ਰਾਗਿਓ, ਅਮੇ ਸਰੋਵਰ ਭਾਗਾ। ਤੇਰਾ ਜਨ ਰਾਮ ਨਾਮ ਰੰਗ ਜਾਗਾ।
ਆਲਸ ਛੀਜ ਗਿਆ ਸਭ ਤਨ ਤੇ, ਪ੍ਰੀਤਮ ਸਿਉ ਮਨ ਲਾਗਾ। ਰਹਾਉ। ਜਹ ਜਹ ਪੇਖੋ ਤਹ ਨਾਰਾਇਣ, ਸਗਲ ਕਟਾ ਮਹਿ ਤਾਗਾ। ਨਾਮ ਉਦਕ ਪੀਵਤ ਜਨ ਨਾਨਕ, ਤਿਆਗੇ ਸਭ ਅਨੁਰਾਗਾ। ਨਾਮ ਉਦਕ ਪੀਵਤ ਜਨ ਨਾਨਕ, ਤਿਆਗੇ ਸਭ ਅਨੁਰਾਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਰਲ ਮਿਲ ਕੇ ਹਰ ਰੋਜ਼ ਦੀ ਤਰ੍ਹਾਂ ਅੰਮ੍ਰਿਤ ਵੇਲੇ ਆਏ ਹੋਏ ਹੁਕਮਨਾਮਾ ਸਾਹਿਬ ਦੇ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰਦੇ ਹਾਂ। ਅੱਜ ਦਾ ਜੋ ਮੁੱਖ ਵਾਕ ਛੇ ਸੌ ਬਿਆਸੀ ਅੰਗ ਦੇ ਉੱਤੇ ਸੁਭਾਇਮਾਨ ਧਨਾਸਰੀ ਮਹੱਲਾ ਪੰਜਵਾਂ। ਧਨਾਸਰੀ ਰਾਗ ਦੇ ਵਿੱਚ ਸ਼ਹੀਦਾਂ ਦੇ ਸਰਤਾਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ, ਉਹਨਾਂ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਇਹ ਸ਼ਬਦ। ਗੁਰੂ ਅਰਜਨ ਸਾਹਿਬ ਮਹਾਰਾਜ ਅੱਜ ਸਾਨੂੰ ਕੀ ਸਮਝਾ ਰਹੇ ਹੈ? ਜਿਸ ਕੋ ਵਿਸਰੈ ਪ੍ਰਾਨਪਤ ਦਾਤਾ, ਸੋਈ ਗਨਹੁ ਅਭਾਗਾ। ਕਹਿੰਦੇ ਇਸ ਸੰਸਾਰ ਦੇ ਵਿੱਚ ਜਿਸ ਬੰਦੇ ਦੇ ਅੰਦਰੋਂ ਉਹ ਪਰਮਾਤਮਾ ਨਿਕਲ ਜਾਂਦਾ, ਪਰਮਾਤਮਾ ਦੀ ਯਾਦ ਨਹੀਂ ਹੁੰਦੀ, ਕਹਿੰਦੇ ਅਸਲ ਦੇ ਵਿੱਚ ਉਹ ਨਿਭਾਗਾ ਹੈ। ਕਹਿੰਦੇ ਅਸੀਂ ਆਪਣੇ ਆਪ ਨੂੰ ਸਮਝੀ ਜਾਂਦੇ ਹਾਂ ਮੈਂ ਤੇ ਵੱਡਿਆਂ ਭਾਗਾਂ ਵਾਲਾ। ਗੁਰੂ ਸਾਹਿਬ ਗੁਰਬਾਣੀ ਦੇ ਵਿੱਚ ਕਹਿੰਦੇ ਐ, ਆਪਸ ਕਉ ਜੋ ਕਰਮਵੰਤ ਕਹਾਵੈ, ਜਨਮ ਮਰੈ ਬਹੁ ਜੋਨ ਭਰਮਾਵੈ। ਕਹਿੰਦੇ ਜਿਹੜਾ ਬੰਦਾ ਆਪਣੇ ਆਪ ਨੂੰ ਵੱਡਿਆਂ ਭਾਗਾਂ ਵਾਲਾ ਕਹਾਉਂਦਾ, ਕਹਿੰਦੇ ਉਹ ਤੇ ਉਹਦੇ ਨਾਲ ਤਾਂ ਬੜਾ ਕੁਝ ਹੁੰਦਾ। ਕਹਿੰਦੇ ਆਪਣੇ ਆਪ ਨੂੰ ਵੱਡਿਆਂ ਭਾਗਾਂ ਵਾਲਾ ਨਾ ਕਹੀਏ। ਹਾਂ, ਜਿੱਦੇ ਸਾਡੇ ਅੰਦਰ ਗੁਰਬਾਣੀ ਵਸ ਗਈ, ਉਹਦੇ ਲੋਕਾਂ ਨੇ ਕਹਿਣ ਲੱਗ ਜਾਣਾ, ਆਪਣੇ ਆਪ ਨਾ ਕਹਿੰਦੇ ਤੁਸੀਂ ਕਹਿੰਦੇ ਫਿਰਿਓ। ਇੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਜਿਸ ਕੋ ਵਿਸਰੈ ਪ੍ਰਾਨਪਤ ਦਾਤਾ। ਪ੍ਰਾਨਪਤ ਕਿਹਨੂੰ ਕਹਿੰਦੇ? ਜਿਹੜਾ ਸਾਨੂੰ ਰੋਜ਼ ਪ੍ਰਾਣ ਦੇ ਰਿਹਾ, ਚੌਵੀ ਹਜ਼ਾਰ ਸਾਹ ਰੋਜ਼ ਸਾਨੂੰ ਪਰਮਾਤਮਾ ਦੇ ਰਿਹਾ ਹੈ। ਕਹਿੰਦੇ ਉਹਦਾ ਸ਼ੁਕਰਾਨਾ, ਉਹਦਾ ਧੰਨਵਾਦ ਜ਼ਰੂਰ ਕਰਨਾ ਚਾਹੀਦਾ। ਕਹਿੰਦੇ ਉਹਨੂੰ ਆਪਣੇ ਹਿਰਦੇ ਦੇ ਵਿੱਚੋਂ ਭੁਲਾਈਏ ਨਾ। ਕਹਿੰਦੇ ਜਿਸ ਬੰਦੇ ਨੇ ਉਸ ਪਰਮਾਤਮਾ ਨੂੰ ਭੁਲਾਤਾ, ਸੋਈ ਗਨਹੁ ਅਭਾਗਾ। ਕਹਿੰਦੇ ਉਹ ਤੇ ਅਭਾਗਾ ਹੈ, ਭਾਵ ਕਿ ਮਾੜਿਆਂ ਕਰਮਾਂ ਵਾਲਾ ਹੈ। ਚਰਨ ਕਮਲ ਜਾ ਕਾ ਮਨ ਰਾਗਿਓ, ਅਮੇ ਸਰੋਵਰ ਭਾਗਾ। ਕਹਿੰਦੇ ਜਿਹਦਾ ਮਨ ਉਸ ਪਰਮਾਤਮਾ ਦੇ ਚਰਨਾਂ ਕਮਲਾਂ ਦੇ ਨਾਲ ਜੁੜ ਗਿਆ, ਕਹਿੰਦੇ ਉਹ ਆਪਣੇ ਮਨ ਦੇ ਵਿੱਚੋਂ ਮਨ ਦੇ ਵਿੱਚੋਂ ਪਰਮਾਤਮਾ ਨੂੰ ਵਸਾ ਲੈਂਦਾ, ਅਮੇ ਸਰੋਵਰ ਭਾਗਾ। ਕਹਿੰਦੇ ਉਹ ਆਪਣੇ ਅੰਦਰੋਂ ਹੀ ਨਾ ਅੰਮ੍ਰਿਤ ਦਾ ਝਰਨਾ ਵਗਣ ਲੱਗ ਜਾਂਦਾ ਉਸ ਬੰਦੇ ਦੇ, ਜਿਸ ਨੇ ਪਰਮਾਤਮਾ ਦੇ ਬਚਨਾਂ ਨੂੰ ਆਪਣੇ ਹਿਰਦੇ 'ਚ ਵਸਾ ਲਿਆ। ਚਰਨ ਕਮਲ ਜਾ ਕਾ ਮਨ ਰਾਗਿਓ, ਜਿਹਦਾ ਮਨ ਪਰਮਾਤਮਾ ਦੇ ਚਰਨਾਂ ਕਮਲਾਂ ਦੇ ਨਾਲ ਲੱਗ ਗਿਆ, ਕਹਿੰਦੇ ਐ ਸਮਝ ਲਿਓ ਕਿ ਉਹਨੇ ਅੰਮ੍ਰਿਤ ਦਾ ਸਰੋਵਰ ਅੰਦਰੋਂ ਹੀ ਪਾ ਲਿਆ। ਕਹਿੰਦੇ ਤੇਰਾ ਜਨ ਰਾਮ ਨਾਮ ਰੰਗ ਜਾਗਾ। ਕਹਿੰਦੇ ਤੇਰਾ ਸੇਵਕ, ਤੇਰਾ ਗੋਲਾ, ਤੇਰਾ ਦਾਸ, ਕਹਿੰਦੇ ਆ ਪਰਮਾਤਮਾ ਦੇ ਨਾਮ ਦੇ ਵਿੱਚ ਰੰਗਿਆ ਗਿਆ। ਕਹਿੰਦੇ ਤੇਰਾ ਜਨ ਰਾਮ ਨਾਮ ਰੰਗ ਜਾਗਾ। ਆਲਸ ਛੀਜ ਗਿਆ ਸਭ ਤਨ ਤੇ, ਪ੍ਰੀਤਮ ਸਿਉ ਮਨ ਲਾਗਾ। ਕਹਿੰਦੇ ਜਿਹੜਾ ਆਲਸ ਸੀ ਨਾ, ਕਹਿੰਦੇ ਉਹ ਸਾਰਾ ਹੀ ਖਤਮ ਹੋ ਗਿਆ। ਕਦੋਂ? ਜਦੋਂ ਗੁਰੂ ਦੀ ਬਾਣੀ ਦੇ ਨਾਲ ਮਨ ਜੁੜ ਗਿਆ। ਆਲਸ ਛੀਜ ਗਿਆ ਸਭ ਤਨ ਤੇ। ਸਾਡੇ ਜਦੋਂ ਅਸੀਂ ਗੁਰਬਾਣੀ ਪੜ੍ਹਨੀ ਹੁੰਦੀ ਆ, ਉਦੋਂ ਆਲਸ ਆ ਜਾਂਦਾ ਜੀ ਸਾਨੂੰ। ਗੁਰੂ ਸਾਹਿਬ ਕਹਿੰਦੇ ਚੰਗਿਆਈ ਆਲਸ ਕਰੈ, ਬੁਰਿਆਈ ਹੋਏ ਸ਼ੇਰ। ਕਹਿੰਦੇ ਜਦੋਂ ਚੰਗਾ ਕੰਮ ਹੈ ਉਦੋਂ ਸਾਨੂੰ ਆਲਸ ਹੋ ਜਾਂਦਾ, ਮੰਜੇ ਤੋਂ ਉੱਠਿਆ ਨਹੀਂ ਜਾਂਦਾ, ਤੇ ਜਦੋਂ ਕਹਿੰਦੇ ਬੁਰਾ ਕੰਮ ਕਰਨਾ ਉਦੋਂ ਬੰਦਾ ਸ਼ੇਰ ਵਰਗਾ ਹੋ ਜਾਂਦਾ। ਇੱਥੇ ਗੁਰੂ ਸਾਹਿਬ ਕਹਿੰਦੇ ਆ, ਪੰਜਵੇਂ ਪਾਤਸ਼ਾਹ ਗੁਰੂ ਅਰਜਨ ਸਾਹਿਬ ਮਹਾਰਾਜ, ਕਿ ਆਲਸ ਛੀਜ ਗਿਆ ਸਭ ਤਨ ਤੇ। ਕਹਿੰਦੇ ਆਲਸ ਜਿਹੜਾ ਹੈਗਾ ਸੀ ਨਾ ਸਾਰਾ, ਜਿਵੇਂ ਬੰਦੇ ਨੂੰ ਕੋਹੜ ਦਾ ਰੋਗ ਹੋਵੇ ਨਾ, ਕਹਿੰਦੇ ਕੋਹੜ ਦਾ ਰੋਗ ਜਦੋਂ ਹਟ ਗਿਆ ਫਿਰ ਬੰਦਾ ਦੌੜਨ ਲੱਗ ਜਾਂਦਾ, ਨਹੀਂ ਤੇ ਮੰਜੇ ਤੇ ਪਿਆ। ਆਲਸ ਵੀ ਇੱਕ ਕੋਹੜ ਦੇ ਰੋਗ ਵਰਗਾ ਹੀ ਹੈ ਜੀ। ਕਹਿੰਦੇ ਆਲਸ ਛੀਜ ਗਿਆ ਸਭ ਤਨ ਤੇ, ਕਦੋਂ ਪ੍ਰੀਤਮ ਸਿਉ ਮਨ ਲਾਗਾ। ਕਹਿੰਦੇ ਜਿੱਦੇ ਪ੍ਰੀਤਮ ਦੇ ਨਾਲ, ਪਿਆਰੇ ਦੇ ਨਾਲ ਮਨ ਜੁੜ ਗਿਆ ਨਾ, ਉਹਦੇ ਕਹਿੰਦੇ ਆਲਸ ਖਤਮ ਹੋ ਜਾਣਾ। ਰਹਾਉ, ਰਹਾਉ ਦਾ ਭਾਵ ਹੁੰਦਾ ਠਹਿਰਨਾ, ਰੁਕਣਾ ਤੇ ਗੁਰੂ ਦੇ ਸ਼ਬਦ ਨੂੰ ਸਮਝਣਾ। ਜਹ ਜਹ ਪੇਖੋ ਤਹ ਨਾਰਾਇਣ, ਸਗਲ ਕਟਾ ਮੈਂ ਧਾਗਾ। ਕਹਿੰਦੇ ਜਿੱਧਰ ਹੁਣ ਵੇਖਦੇ ਆ ਨਾ, ਕਿਉਂਕਿ ਪ੍ਰਮਾਤਮਾ ਨਾਲ ਮਨ ਜੁੜ ਗਿਆ, ਮਨ ਜੁੜਨ ਕਰਕੇ ਜਿੱਧਰ ਵੇਖਦੇ ਆ ਉਧਰੇ ਪ੍ਰਮਾਤਮਾ ਨਾਰਾਇਣ ਦਿਸਦਾ, ਉਧਰੇ ਨਾਰਾਇਣ ਦਿਸਦਾ। ਸਗਲ ਕਟਾ ਮੈਂ ਧਾਗਾ। ਕਹਿੰਦੇ ਜਿਵੇਂ ਇੱਕ ਧਾਗੇ ਦੇ ਵਿੱਚ ਪਰੋਏ ਹੁੰਦੇ ਆ ਮਣਕੇ ਨਾ, ਕਹਿੰਦੇ ਐਂ ਪਰਮਾਤਮਾ ਸਾਰਿਆਂ ਸਰੀਰਾਂ ਦੇ ਵਿੱਚ ਵਿੱਚ ਦੀ ਚੱਲ ਰਿਹਾ, ਅਸੀਂ ਸਾਰੇ ਉਸ ਪਰਮਾਤਮਾ ਦੇ ਵਿੱਚ ਪਰੋਏ ਹੋਏ ਆ। ਕਹਿੰਦੇ ਜਿਵੇਂ ਗੁਰੂ ਸਾਹਿਬ ਨੇ ਕਿਹਾ ਨਾ ਕਿ ਮਾਲਾ ਹੁੰਦੀ ਹੈ ਨਾ, ਮਾਲਾ ਮਾਲਾ ਦੇ ਵਿੱਚ ਇੱਕ ਸੌ ਅੱਠ ਮਣਕੇ ਵੀ ਕਿੰਨੇ ਮਰਜ਼ੀ ਮਣਕੇ ਪਰੋ ਲਓ, ਕਹਿੰਦੇ ਉਹ ਇੱਕੋ ਧਾਗੇ ਦੇ ਵਿੱਚ ਪਰੋਏ ਹੁੰਦੇ ਆ। ਇਸੇ ਤਰ੍ਹਾਂ ਹੀ ਗੁਰੂ ਸਾਹਿਬ ਕਹਿੰਦੇ ਜਦੋਂ ਪ੍ਰਮਾਤਮਾ ਬਾਰੇ ਸਾਨੂੰ ਪਤਾ ਲੱਗ ਗਿਆ ਨਾ, ਗਿਆਨ ਆ ਗਿਆ, ਉਦੋਂ ਸਾਰਿਆਂ ਦੇ ਵਿੱਚ ਪ੍ਰਮਾਤਮਾ ਨਜ਼ਰ ਆਉਣਾ। ਗੁਰੂ ਸਾਹਿਬ ਕਹਿੰਦੇ ਟੁੱਕ ਦਮ ਕਰਾਰੀ ਜਾਉ ਕਰੋ ਹਾਜ਼ਰ ਹਜੂਰ ਖੁਦਾਈ। ਕਹਿੰਦੇ ਜਦੋਂ ਅੱਧੇ ਦਮ ਲਈ ਵੀ ਪ੍ਰਮਾਤਮਾ ਨੂੰ ਯਾਦ ਕਰਾਂਗੇ, ਉਦੋਂ ਦੁਨੀਆ ਦੇ ਵਿੱਚੋਂ ਹੀ ਛੋਟੇ ਬੱਚੇ ਚੋਂ ਵੀ ਉਹੀ ਦਿਸਣਾ, ਜਵਾਨ ਚੋਂ ਵੀ ਉਹੀ ਦਿਸਣਾ ਤੇ ਬੁਢੇਪੇ ਚੋਂ ਵੀ ਉਹੀ ਰੱਬ ਦਿਸਣਾ। ਕਹਿੰਦੇ ਕਦੋਂ? ਜਦੋਂ ਸਾਡੇ ਅੰਦਰ ਪ੍ਰਮਾਤਮਾ ਵਸ ਗਿਆ। ਵਸਣਾ ਕਦੋਂ ਹੈ? ਜਦੋਂ ਕਹਿੰਦੇ ਵੇਖਾਂਗੇ ਪ੍ਰਮਾਤਮਾ ਨੂੰ। ਟੁੱਕ ਦਮ ਕਰਾਰੀ ਜਾਉ ਕਰੋ ਹਾਜ਼ਰ ਹਜੂਰ ਖੁਦਾਏ, ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੇ। ਕਹਿੰਦੇ ਫਿਰ ਪਰੇਸ਼ਾਨੀ ਵੀ ਕੋਈ ਨਹੀਂ ਰਹਿਣੀ। ਇੱਥੇ ਗੁਰੂ ਸਾਹਿਬ ਕਹਿੰਦੇ ਸੂਤ ਏਕ ਮਣ ਸਤ ਸਹੰਸ ਜੈਸੇ ਓਤ ਪੋਤ ਪ੍ਰਭ ਸੋਈ। ਕਹਿੰਦੇ ਜਿਵੇਂ ਇੱਕ ਸੂਤ ਦੇ ਵਿੱਚ ਹਜ਼ਾਰਾਂ ਹੀ ਮਣਕੇ ਪਰੋਏ ਜਾਂਦੇ ਆ ਨਾ, ਸੂਤ ਏਕ ਮਣ ਸਤ ਸਹੰਸ ਜੈਸੇ, ਮਣ ਦਾ ਭਾਵ ਹੁੰਦਾ ਮਣਕੇ, ਸਹੰਸ ਸੌਆਂ ਦੇ ਵਿੱਚ ਹਜ਼ਾਰਾਂ ਦੇ ਵਿੱਚ ਉਹਦੇ ਵਿੱਚ ਪਰੋਏ ਹੁੰਦੇ ਆ, ਪਰ ਧਾਗਾ ਇੱਕੋ ਹੀ ਹੁੰਦਾ ਹੈ। ਇੱਥੇ ਵੀ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਜਹ ਜਹ ਪੇਖੋ ਤਹ ਨਾਰਾਇਣ ਸਗਲ ਘਟਾ ਮੈਂ ਧਾਗਾ। ਕਹਿੰਦੇ ਜਿੱਧਰ ਵੇਖਦੇ ਆ ਉੱਧਰ ਪਰਮਾਤਮਾ ਹੀ ਨਜ਼ਰ ਆਉਂਦਾ, ਸਾਰਿਆਂ ਦੇ ਵਿੱਚ ਉਹੀ ਪਰਮਾਤਮਾ ਹੈ। ਨਾਮ ਉਦਕ ਪੀਵਤ ਜਨ ਨਾਨਕ ਤਿਆਗੇ ਸਭ ਅਨੁਰਾਗਾ। ਅਨੁਰਾਗਾ ਦਾ ਭਾਵ ਹੁੰਦਾ ਪਿਆਰ, ਕਿ ਜਿੱਦੇ ਪਰਮਾਤਮਾ ਦੇ ਨਾਲ ਪਿਆਰ ਹੋ ਗਿਆ ਨਾ, ਉਹਦੇ ਜਿਹੜੀਆਂ ਪਿਆਰੀਆਂ ਚੀਜ਼ਾਂ ਬਾਕੀ ਲੱਗਦੀਆਂ ਸੀ ਉਹ ਸਾਰੀਆਂ ਤਿਆਗ ਦਿੰਦਾ ਬੰਦਾ। ਨਾਮ ਉਦਕ, ਉਦਕ ਹੁੰਦਾ ਪਾਣੀ। ਕਹਿੰਦੇ ਜਿਹੜਾ ਨਾਮ ਦਾ ਅੰਮ੍ਰਿਤ ਪਾਣੀ ਹੈ, ਕਹਿੰਦੇ ਉਹ ਜਦੋਂ ਪੀਓਗੇ, ਨਾਮ ਉਦਕ ਪੀਵਤ ਜਨ ਨਾਨਕ, ਜਿੱਦੇ ਉਹ ਅੰਮ੍ਰਿਤ ਪੀ ਲਿਆ ਨਾ, ਕਹਿੰਦੇ ਉਹਦੇ ਜਿਹੜੀਆਂ ਬਾਕੀ ਚੀਜ਼ਾਂ ਨੇ ਉਹਨਾਂ ਨੂੰ ਤਿਆਗ ਦੇਣਾ ਬੰਦੇ ਨੇ, ਜਿਨ੍ਹਾਂ ਨਾਲ ਬਹੁਤ ਪਿਆਰ ਸੀ ਉਹ ਸਾਰੀਆਂ ਦੀਆਂ ਸਾਰੀਆਂ ਤਿਆਗ ਕੇ ਇੱਕ ਪਰਮਾਤਮਾ ਦੇ ਨਾਲ ਜੁੜ ਜਾਣਾ। ਜਿੱਦੇ ਪਰਮਾਤਮਾ ਦੇ ਨਾਲ ਜੁੜ ਕੇ ਉਹਦੇ ਸਾਰਿਆਂ ਦੇ ਵਿੱਚ ਪਰਮਾਤਮਾ ਹੀ ਦਿਸਣਾ, ਉਹਦੇ ਅਸਲ 'ਚ ਕਹਿੰਦੇ ਵੱਡਿਆਂ ਭਾਗਾਂ ਵਾਲੇ ਉਹਦੇ ਬਣਾਂਗੇ, ਨਹੀਂ ਤੇ ਕਹਿੰਦੇ ਅਸੀਂ ਅਭਾਗੇ ਆ। ਤੇ ਗੁਰੂ ਸਾਹਿਬ ਸਾਨੂੰ ਸਮਝਾ ਰਹੇ ਆ ਕਿ ਆਪਣੇ ਆਪ ਨਾ ਕਹਿੰਦੇ ਫਿਰਿਓ ਮੈਂ ਵੱਡੇ ਭਾਗਾਂ ਵਾਲਾ, ਮੈਂ ਵੱਡਿਆਂ ਭਾਗਾਂ ਵਾਲਾ। ਗੁਰੂ ਸਾਹਿਬ ਕਹਿੰਦੇ ਜਿੱਦੇ ਤੂੰ ਵੱਡਿਆਂ ਭਾਗਾਂ ਵਾਲਾ ਹੋ ਗਿਆ, ਉਹਦੇ ਕਹਿੰਦੇ ਲੁਕਿਆ ਨਹੀਂ ਰਹਿਣਾ, ਦੁਨੀਆ ਦੇ ਵਿੱਚ ਪ੍ਰਗਟ ਹੋ ਜਾਏਗਾ। ਕਹਿੰਦੇ ਜਹ ਜਹ ਪੇਖੋ ਤਹ ਨਾਰਾਇਣ ਸਗਲ ਘਟਾ ਮੈਂ ਧਾਗਾ, ਨਾਮ ਉਦਕ ਪੀਵਤ ਜਨ ਨਾਨਕ ਤਿਆਗੇ ਸਭ ਅਨੁਰਾਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।